ਆਪਣੀ ਮੰਡੀ ਥਲੇ ਸੋਟਾ ਮਾਰੋ ਪਹਿਲਾਂ ਵੀ ਸਾਡੇ ਚਰਚਾਂ ਨੂੰ ਸਾਡੇ ਪਾਸਟਰ ਨੂੰ ਖੋਤੀ ਪਾਸਟਰ ਕਹਿੰਦੇ ਆ ਤੁਹਾਡੀ ਔਕਾਤ ਕੀ ਆ ਹਾਏ ਬੋਲਾ ਸਿੱਧੂ ਹਾਏ ਹਾਏ ਚਾਹ ਭਾਣਾ ਸਿੱਧੂ ਹੋਵੇ ਚਾਹ ਤੁਸੀਂ ਅਸਲੀ ਮਨਾਸ ਹੋਵੇ ਜਾਂ ਤੁਹਾਨੂੰ ਕਹਿੰਦੇ ਲਾਇਸੈਂਸ ਦਿੱਤਾ ਕਿ ਕ੍ਰਿਸ਼ਚਨ ਧਰਮ ਨੂੰ ਤੀ ਟਾਰਗੇਟ ਕਰਨਾ ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਦੇਵ ਜੀ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ ਜੇ ਤੁਸੀਂ 100 ਵਾਰ ਤੱਕ 11 ਵਜੇ ਤੱਕ ਇਹਨਾਂ ਲੋਕਾਂ ਨੂੰ ਸਲਾਖਾਂ ਨੇ ਪਿੱਛੇ ਨਹੀਂ ਕੀਤਾ ਤਾਂ ਹੀ ਪੀਪੀ ਚੌਂਕ ਜਾਮ ਕਰਾਂਗੇ ਚਲ ਰਾਤੀ ਮੁਰਦਾਬਾਦ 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 ਚੇਤ ਕਰਾਏਗਾ ਮੁਰਦਾਬਾਦ ਉਹ ਹਮ ਚੇਤ ਕਰਾਏਗਾ ਮੁਰਦਾਬਾਦ ਔਰ ਜੋ ਵੀ ਇਹਨਾਂ ਨੇ ਕਾਨ ਕੀਤਾ ਆ ਸਾਡੇ ਸਪੁਰਤਲ ਮਾਤਾ ਪਿਤਾ ਦਾ ਪਤਲਾ ਫੂਕਿਆ ਨੇ ਅਸੀਂ ਅੱਜ ਇਹਨਾਂ ਦੇ ਪੁੱਤਰ ਇਥੇ ਫੂਕਾਂਗੇ ਚਲ ਰਾਤੀ ਮੁਰਦਾਬਾਦ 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 ਔਰ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਜੇ ਤੁਹਾਡੇ ਤੁਸੀਂ ਤੁਹਾਡੇ ਇੱਕ ਮਾਂ ਦਾ ਦੁੱਧ ਪੀਤਾ ਨਾ ਆੜਨਾ ਜਿੱਥੇ ਨਾ ਜਿੱਥੇ ਮਰਦੀ ਕੱਲੇ ਨਾਲ ਗੱਲਾਂ ਆਜ ਨੇ ਹਾਏ ਬੋਲਾ ਸਿੱਧੂ ਹਾਏ ਹਾਏ ਅੱਜ ਤੁਸੀਂ ਜਾ ਕੇ ਦੇਖ ਲੋ ਬੱਸ ਸਟੈਂਡ ਸਾਰਾ ਏਜੰਡਾ ਨਾਲ ਭਰਿਆ ਹੋਇਆ ਏਜੰਡਾ ਹੀ ਉੱਥੇ ਭਰਿਆ ਵੀ ਕ੍ਰਿਸਚਨ ਧਰਮ ਨੂੰ ਟਾਰਗੇਟ ਕਰਦੇ ਆਂ ਅਲਟੀਮੇਟਮ ਦਿੱਤੇ ਆ ਜੇਕਰ ਸੋਮਵਾਰ ਸਵੇਰੇ 11 ਵਜੇ ਤੋਂ ਪਹਿਲਾਂ ਇਹਨਾਂ ਤਿੰਨ ਬੰਦਿਆਂ ਦੀ ਭਗਤ ਸਿੰਘ ਦੁਆਬੀ ਤੇਜਸਵੀ ਮਿਨਹਾਸ ਤੇ ਭਾਨਾ ਸਿੱਧੂ ਦੇ ਖਿਲਾਫ ਗ੍ਰਿਫਤਾਰੀ ਨਹੀਂ ਹੁੰਦੀ ਇਹਨਾਂ ਦੇ ਖਿਲਾਫਾ ਪਿੱਛੇ ਨਹੀਂ ਛੱਡੇ ਜਾਂਦਾ ਤੇ ਅਸੀਂ ਪੂਰਨ ਤੌਰ ਤੇ ਪੀਪੀ ਚੌਂਕ ਜਾਮ ਕਰਾਂਗੇ ਹਾਏ ਇਹ ਬੰਦੇ ਜਿਹੜੇ ਪਾਨਾ ਸਿੱਧੂ ਆ ਤਜਸਵੀ ਮਨਾਸ ਆ ਤੇ ਭਗਤ ਸਿੰਘ ਜਿਹੜਾ ਦੁਆਬੀ ਦੁਆਬੀ ਇਹ ਬੰਦੇ ਸਿਰੇ ਤੇ ਲੀਰਾ ਆ ਜਿਹਨੂੰ ਲੀਰਾ ਕਹਿੰਦੇ ਇਹ ਠਾਗਿਆ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨੰਬਰ ਬਣਾਉਂਦੇ ਆ ਇਹ ਲੋਕਾਂ ਨੂੰ ਲੋਕਾਂ ਕੋ ਪੈਸੇ ਲੈਂਦੇ ਆ ਔਰ ਜੋ ਵੀ ਇਹਨਾਂ ਨੇ ਕਾਨ ਕੀਤਾ ਆ ਸਾਡੇ ਸਪੁਰਤਲ ਮਾਤਾ ਪਿਤਾ ਦਾ ਪੁੱਤਲਾ ਫੂਕਿਆ ਨਾ ਨੇ ਅਸੀਂ ਅੱਜ ਇਹਨਾਂ ਦੇ ਪੁੱਤਰ ਇੱਥੇ ਫੂਕਾਂਗੇ ਔਰ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਜੇ ਤੁਹਾਡੀ ਤੁਸੀਂ ਤੁਹਾਡੀ ਇੱਕ ਮਾਂ ਦਾ ਦੁੱਧ ਪੀਤਾ ਨਾ ਸਾਡੇ ਨਾਲ ਜਿੱਥੇ ਨਾ ਜਿੱਥੇ ਮਰਜੀ ਕੱਲੇ ਨਾਲ ਗੱਲਾਂ ਆ ਜਵੇ ਜਿੱਥੇ ਮਰ ਜੇ ਤੁਸੀਂ ਕਹਿੰਦੇ ਆ ਮੈਂ ਮੈਂ ਸੁਭਾਨਾ ਸਿੱਧੂ ਤੂੰ ਛਰੇਆ ਚੋਰਿਆ ਤੇਰੀ ਰਾਤੀ ਵੀ ਵੀਡੀਓ ਇੱਕ ਵਾਇਰਲ ਹੋਈ ਆ ਲੋਕਾਂ ਨਾਲ ਠੱਗੀਆਂ ਮਾਰੀਆਂ ਐਨੀਆਂ ਠੱਗੀਆਂ ਮਾਰੀਆਂ ਦੋ ਬੰਦੇ ਤੇਰੇ ਤੇ ਕਮੈਂਟ ਕਰਦੇ ਆ ਪਹਿਲੋਂ ਉਹਨਾਂ ਉਹਨਾਂ ਨੂੰ ਕਰ ਤੂੰ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਨਲਾਈਨ ਕਹਿੰਦਾ ਮੈਂ ਲੋਕਾਂ ਦੇ ਪੈਸੇ ਦਵਾਣਾ ਦੇਖੋ ਜਿਹੜਾ ਕੋਈ ਵੀ ਨਾ ਚੱਲਦਾ ਕੋਈ ਬਾਹਰ ਜਾਂਦਾ ਕਿਤੇ ਜਾਂਦਾ ਸਾਡਾ ਉਹਨਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਕੋਈ ਬੰਦਾ ਸਾਡਾ ਕੋਈ ਰਿਸ਼ਤੇਦਾਰ ਨਹੀਂ ਇਹ ਕੋ ਮਤਲਬ ਅੱਜ ਤੁਸੀਂ ਜਾ ਕੇ ਦੇਖ ਲਓ ਬੱਸ ਸਟੈਂਡ ਸਾਰਾ ਏਜੰਟਾਂ ਨਾਲ ਭਰਿਆ ਹੋਇਆ ਏਜੰਟਾਂ ਹੀ ਉੱਥੇ ਭੜਾਇਆ ਵੀ 크੍ਰਿਸਚੀਅਨ ਧਰਮ ਨੂੰ ਟਾਰਗੇਟ ਕਰਦੇ ਆ ਇਹ ਜਿਹੜੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੇ ਤੁਸੀਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰਕੇ 크੍ਰਿਸਚੀਅਨ ਧਰਮ ਦੇ ਖਿਲਾਫ ਇਹ ਤਾਂ ਆਪ ਸ਼ਬਦ ਬੋਲਾਂਗੇ ਤੇ ਅਸੀਂ ਵੀ ਰੋਣਾ ਤੇ ਆ ਕੇ ਤੁਹਾਡੇ ਖਿਲਾਫ ਬੋਲਾਂਗੇ ਇਹ ਆਪਣੀ ਮੰਜੀ ਥਲੇ ਸੋਟਾ ਮਾਰੋ ਪਹਿਲਾਂ ਜੀ ਸਾਡੇ ਚਰਚਾਂ ਨੂੰ ਸਾਡੇ ਪਾਸਟਰ ਨੂੰ ਖੋਤੀ ਪਾਸਟਰ ਕਹਿੰਦੇ ਆ ਤੁਹਾਡੀ ਔਕਾਤ ਕੀ ਆ ਤੁਹਾਡੇ ਜੇ ਦਮ ਹੈ ਮੈਨੂੰ ਫੋਨ ਕਰੋ ਮੇਰਾ ਨੰਬਰ ਨੋਟ ਕਰੋ ਤੇ ਮੈਂ ਤੁਹਾਨੂੰ ਦੱਸੂਗਾ ਵਿੱਕੀ ਗੋਲਡ ਖੰਬਰਾ ਚਰਚ ਨੈਟ ਤੇ ਚੈੱਕ ਕਰ ਲੋ ਅਜ ਤੱਕ ਅਹੀਂ ਕਿਸੇ ਨੇ ੱਤਕਾ ਨਹੀਂ ਕੀਤਾ ਪਰਮੇਸ਼ਰ ਦਾ ਕੰਮ ਕੀਤਾ ਕਰਦੇ ਰਹਿਣਾ ਨਾ ਡਰਦੇ ਅਸੀਂ ਅਸੀਂ ਸ਼ੇਰ ਆ ਯਹੂਦਾ ਸ਼ੇਰ ਬੱਬਰ ਆ ਅੱਲਹੁ ਅੱਲਹੁ ਤੇ ਨਾ ਸਮਝੋਗੇ ਦਵਾ ਪ੍ਰਸਨਾ ਕਰਨ ਵਾਲੇ ਆ ਦਵਾ ਪ੍ਰਸਨਾ ਵੀ ਕਰਾਂਗੇ ਜੇ ਜੁੱਤੀ ਵੀ ਬੋ ਫੇਰਾਂਗੇ ਅਸੀਂ ਅਸੀਂ ਲੀਣਾ ਨੂੰ ਲੀਣਾ ਬਣਾ ਦੇਵਾਂਗੇ ਚਾਹੇ ਭਾਨਾ ਸਿੱਧੂ ਹੋਵੇ ਚਾਹੇ ਤਯਸ਼ਵੀ ਮਨਾਸ ਹੋਵੇ ਯਾਰ ਤੁਹਾਨੂੰ ਕਿਹਨੇ ਲਾਇਸੈਂਸ ਦਿੱਤਾ ਕਿ ਕ੍ਰਿਸਚੀਅਨ ਧਰਮ ਨੂੰ ਤੁਸੀਂ ਟਾਰਗੇਟ ਕਰਨਾ ਦੱਸੋ ਕਿਹਨੇ ਤੁਹਾਨੂੰ ਕਹਿਆ ਤੁਹਾਨੂੰ ਮੋਦੀ ਨੇ ਕਿਹਾ ਤੁਹਾਨੂੰ ਸਰਕਾਰਾਂ ਨੇ ਕਿਹਾ ਵੀ ਤੁਸੀਂ ਸਾਨੂੰ ਚੈੱਕ ਕਰੋ ਅਸੀਂ ਤੁਹਾਨੂੰ ਕਦੀ ਚੈੱਕ ਕੀਤਾ ਸਾਡਾ ਭਾਈਚਾਰਕ ਨਾ ਸਾਂਝ ਖਰਾਬ ਕਰੋ ਹਿੰਦੂ ਮੁਸਲਮ ਸਿੱਖ ਅਸਾਈ ਅਸੀਂ ਇਕੱਠੇ ਆਂ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਅਸੀਂ ਸਾਰੇ ਇਕੱਠੇ ਹੋ ਗਏ ਮੁੜ ਕੇ ਤੁਹਾਨੂੰ ਨਹੀਂ ਛੱਡਣਾ ਅਸੀਂ ਪ੍ਰਸ਼ਾਸਨ ਨੂੰ ਮੈਂ ਇੱਕ ਚੇਤਾਵਨੀ ਦਿੰਦਾ ਦੋ ਦਿਨਾਂ ਦੇ ਅੰਦਰ ਅਗਰ ਪਰਚਾ ਤੁਸੀਂ ਨਹੀਂ ਕੀਤਾ ਇਹਨਾਂ ਲੋਕਾਂ ਦੇ ਇਹ ਬਾਰ ਬਾਰ ਸਾਨੂੰ 15 20 ਦਿਨ ਹੋ ਗਏ ਤੁਹਾਨੂੰ ਦੇਖ ਦੇ ਅੱਗੇ ਤੋਂ ਅਸੀਂ ਦੇਖਣਾ ਨਹੀਂ ਉਹ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ ਜੇ ਤੁਸੀਂ ਸੋਮਵਾਰ ਤੱਕ 11 ਵਜੇ ਤੱਕ ਇਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਕੀਤਾ ਤਾਂ ਅਸੀਂ ਪੀਏਪੀ ਚੌਂਕ ਜਾਮ ਕਰਾਂਗੇ ਹਲੇ ਪੂਰੇ ਪੰਜਾਬ ਪੂਰੇ ਪੰਜਾਬ ਨੂੰ ਜਾਮ ਕਰਾਂਗੇ ਪੂਰੇ ਪੰਜਾਬ ਨੂੰ ਬਿਲਕੁਲ ਦੇਖ ਸਕਦੇ ਹੋ ਜਿਹੜਾ ਪਤਲਾ ਫੁੱਪੀ ਬੰਦਾ ਅਲਟੀਮੇਟਾ